ਫਾਇਦਾ ਨਹੀਂ ਪਹੁੰਚਾ ਸਕਦੇ ਤੇ ਕਦੀ ਵੀ ਕਿਸੇ ਦਾ ਨੁਕਸਾਨ ਨਾ ਕਰਿਓ। ਵੈਸੇ ਤੇ ਗੁਰਸਿੱਖ ਦਾ ਸੁਭਾਅ ਹੋਵੇ ਦੂਜਿਆਂ ਦਾ ਫਾਇਦਾ ਕਰਨਾ, ਮੈਂ ਦੂਜਿਆਂ ਨੂੰ ਲਾਭ ਦੇਣਾ, ਮੈਂ ਹੋਰ ਖਲਕਤ ਦੀ ਸੇਵਾ ਕਰਨੀ ਹੈ। ਜਿਹੜਾ ਮੇਰੇ ਦਾਇਰੇ ਵਿੱਚ ਆ ਗਿਆ, ਇਹਦਾ ਮੈਂ ਕਿਹੜਾ ਢੰਗ ਅਪਣਾਵਾਂ, ਇਹਦੇ ਮੈਂ ਕਿਹੜੇ ਢੰਗ ਦੇ ਨਾਲ ਕੰਮ ਆ ਸਕਦਾ। ਹਾਂਜੀ, ਜਦੋਂ ਇਹੋ ਜਿਹੀਆਂ ਭਾਵਨਾਵਾਂ, ਇਹੋ ਜਿਹੀਆਂ ਸੋਚਾਂ ਆਪਣੇ ਅੰਦਰ ਰੱਖੋਗੇ ਨਾ, ਕਦੀ ਕਿਸੇ ਦਾ ਬੁਰਾ ਨਹੀਂ ਕਰ ਪਾਓਗੇ। ਵੇਖੋ, ਅਸੀਂ ਅਰਦਾਸ ਤੋਂ ਬਾਅਦ ਕਹਿੰਦੇ ਆ ਨਾ, ਨਾਨਕ ਨਾਮ ਤੇਰੇ ਭਾਣੇ ਸੰਗਤ ਬੋਲੇ, ਨਾਨਕ ਨਾਮ
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਤੇਰੇ ਭਾਣੇ ਜਦੋਂ ਅਸੀਂ ਆਪਣੇ ਗੁਰਮਤਿ ਦੇ ਇਸ ਮਿਸ਼ਨ ਨੂੰ ਸਮਝਾਂਗੇ, ਤੇਰੇ ਭਾਣੇ ਸਰਬੱਤ ਦਾ ਭਲਾ, ਦੱਸੋ ਕਦੀ ਕਿਸੇ ਨਾਲ ਧੋਖਾ ਕਰਾਂਗੇ? ਕਦੀ ਧੋਖਾ ਕਰ ਹੀ ਨਹੀਂ ਸਕਦੇ। ਮੈਂ ਤੇ ਸਰਬੱਤ ਦਾ ਭਲਾ ਮੰਗਣ ਵਾਲਾ, ਮੈਂ ਧੋਖਾ ਕਿਉਂ ਕਰਾਂ? ਮੈਂ ਕਦੀ ਜਾਤ ਪਾਤ, ਊਚ ਨੀਚ ਦੇ, ਧਰਮ ਦੇ।